ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਅੱਜ ਲੱਗੇ ਪਏ ਟਾਇਰ ਬਾਹਰ ਕੱਢਣੇ ਟਰੈਕਟਰ ਦੇ। ਚਲੋ, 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 ਦੋਵੇਂ ਕੱਢੇ ਈ ਓ ਕਮਰ। ਹਾਂ, ਖੁੱਲ੍ਹ ਗਿਆ। ਬਸ ਪਾ ਲਾ ਅਗਲੇ ਨੂੰ, ਬਸ ਕਰ, ਬਹੁਤ ਆ, ਇੰਨੇ ਬਹੁਤ ਆ, ਬਸ ਕਰ। ਇਹਦੇ ਟਾਇਰ ਕੱਢਣੇ ਆ ਜੀ ਬਾਹਰ, ਟਾਇਰ ਅੱਗੇ ਤਾਂ ਕੱਢੇ ਹੀ ਨਹੀਂ, ਕਿੰਨੇ ਦਿਨਾਂ ਦੇ ਕਹਿੰਦੇ ਕੱਢਦੇ ਕੱਢਦੇ ਆ। ਅੱਜ ਟਾਈਮ ਹੈਗਾ, ਮੈਂ ਕਿਹਾ ਅੱਜ ਕੱਢ ਹੀ ਦਈਏ। ਕੱਢਦੇ ਆ ਟਾਇਰ ਬਾਹਰ, ਕੱਢ ਕੇ ਦਿਖਾਉਣੇ ਤੁਹਾਨੂੰ ਕਿੰਨੇ ਕੁ। ਟਾਇਰ ਵਾਹਵਾ ਹੀ ਬਾਹਰ ਆ ਜਾਂਦੇ ਆ, ਫਿਰ ਸਹੀ ਹੋ ਜਾਂਦਾ। ਇੱਧਰ ਟਾਇਰ ਆਪਾਂ ਲਾਹ ਕੇ ਇਹ ਵਾਲਾ ਉੱਧਰ ਕਰ ਦੇਣਾ, ਉਹ ਇੱਧਰ ਕਰ ਦੇਣਾ। ਕੁੱਟੀ ਸਿੱਧੀ ਰਹਿਣੀ ਆ ਤੇ ਬਸ ਵੇਟ ਖੋਲ੍ਹ ਲਏ ਆ, ਵੇਟ ਆਪਾਂ ਬਾਹਰ ਬਾਹਰ ਕੱਸ ਦੇਣੇ ਆ। ਲਓ ਬਾਈ ਜੀ, ਆਪਾਂ ਟਾਇਰ ਲੱਗੇ ਆ ਅੱਜ ਬਾਹਰ ਕੱਢਣ ਇਹਦੇ। ਟਾਇਰ ਦੋਵੇਂ ਬਦਲ ਕੇ ਉੱਧਰ ਉੱਧਰ ਕਰਦੇ ਆ, ਟਾਇਰ ਥੋੜ੍ਹੇ ਅੰਦਰ ਆ ਇਹਦੇ। ਟਰੈਕਟਰ ਆਪਾਂ ਛੋਟੇ ਨੇ ਇਹਨੂੰ ਚੱਕ ਲਿਆ ਇੱਦਾਂ ਰਾਡ ਪਾ ਕੇ। ਇੱਦਾਂ ਡਰਾਵਰ ਪਾਉਣੀ ਆ ਥੱਲੇ, ਡਰਾਵਰ ਪਾ ਕੇ ਉੱਪਰ ਥੱਲੇ ਰਾਡ ਪਾ ਕੇ ਲਿੰਕਾਂ ਬੰਨ੍ਹ ਲੈਣੀਆਂ ਦੋਵੇਂ ਚੰਗੀ ਤਰ੍ਹਾਂ। ਗੁੱਲੇ ਪਾ ਕੇ ਹਿੱਲਣ ਨਾ, ਟਰੈਕਟਰ ਨਾਲ ਚੱਕ ਲੈਣੇ ਬਸ, ਦੋਵੇਂ ਟਾਇਰ ਇਕੱਠੇ ਉੱਪਰ ਆ ਜਾਣੇ ਇਹਦੇ। ਟਾਇਰ ਆਪਾਂ ਇਹਦੇ ਬਾਹਰ ਕੱਢਣੇ ਆ ਟਾਇਰ। ਥੋੜ੍ਹੀ ਸਲਿੱਪ ਮਾਰਦਾ ਟਰੈਕਟਰ, ਬਾਹਰ ਕੱਢ ਦੇਣੇ ਆ। ਪੈ ਜਾਣਾ, ਪੈ ਜਾਣਾ, ਲਿਆ ਲਿਆ ਕਰੋ, ਢਿੱਲੇ ਆ ਜਾਓ। ਆ ਇੱਧਰ ਆ ਪਿੱਛੇ ਆ ਜੀ ਤੂੰ। ਫੜ ਪਾਨਾ ਤੂੰ ਖੋਲੋ, ਚਲੋ ਜਲਦੀ ਕਰੋ। ਬਾਕੀ ਕਿਹੜਾ ਦੇ ਦੇ, ਬਾਕੀ ਆ ਮਸ਼ੀਨ ਨਾਲ ਖੋਲ੍ਹਣਾ। ਫੜ ਕੇ ਰੱਖ ਪਾਨਾ, ਤਾਂਹ ਚੱਕ ਰੱਖ ਮਾੜਾ ਪਾਨਾ। ਹਾਂ, ਥੱਲੇ, ਥੱਲੇ। ਪਾ ਭਾਰ ਪੂਰਾ, ਇਹ ਟਾਈਟ ਕੀਤੇ ਵੇ ਸੁਲਤਾਨਪੁਰ ਵਾਲਿਆਂ ਨੇ ਪੂਰੇ ਵੱਡੇ ਰਾਡ ਨਾਲ। ਮਾਰ ਜ਼ੋਰ ਨਾਲ ਝੋਕਾ, ਤਾਂਹੀਓ ਨਹੀਂ ਖੁੱਲ੍ਹਣ ਦਾ ਮਸ਼ੀਨ ਨਾਲ। ਮਾਰ। ਛੱਡੀਂ ਨਾ, ਅੱਛਾ ਮੁੜ ਕੇ ਛੱਡੀਂ ਨਾ ਇਹਨੂੰ। ਚੱਲ, ਚੱਲ, ਚੱਲ। ਦੋਵੇਂ ਨੇ ਕਰੋ ਪਰ
ਤੂੰ ਇੱਧਰ ਆ, ਮੈਂ ਕਰਕੇ ਦੇਖਦਾ।
ਨਹੀਂ, ਨਹੀਂ, ਦੋਵੇਂ ਇਕੱਠੇ ਕਰੋ। ਨਟ ਜ਼ਿਆਦੇ ਕਾਕਾ ਟਾਈਟ ਆ। ਉਹ ਉਹਨਾਂ ਨੇ ਭਰਾ ਵੱਡੇ ਬੰਦਿਆਂ ਨੇ ਕੱਸੇ ਉਦੋਂ ਸੁਲਤਾਨਪੁਰ ਵਾਲਿਆਂ ਨੇ। ਇਹ ਨਹੀਂ ਜਾਂਦਾ ਕਿਤੇ, ਪਾਨਾ ਇਹਦਾ ਹੀ ਹੈ, ਨਵਾਂ ਪਾਨਾ ਇਹ। ਪਿੱਛੇ ਚੜ੍ਹੋ। ਛੱਡੀਂ ਨਾ ਪਰ ਤੈਨੂੰ। ਚਲੋ, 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 ਚਲੋ। ਆਪਾਂ ਜ਼ੋਰ ਨਾਲ, ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ, ਗਿਆ। ਥੱਲੇ ਲਾ ਦੋ ਬਸ, ਥੱਲੇ ਲਾ ਕੇ ਬਸ ਕਰੋ। ਪੂਰਾ ਲਾਓ, ਪੂਰਾ ਲਾਓ ਥੱਲੇ। ਬਸ ਉੱਪਰਲੇ ਨੂੰ ਪਾ ਲਾ ਕੱਢ ਕੇ।
ਮਸ਼ੀਨ ਨਹੀਂ ਖੁੱਲ੍ਹਦੀ।
ਇੱਕ ਵਾਰੀ ਹੋਰ ਖੋਲ੍ਹੀ ਹੋਈ।
ਚੱਲ ਤਾਂ ਥੱਲੇ ਕਰ, ਥੱਲੇ, ਥੱਲੇ ਕਰ, ਥੱਲੇ। ਹੋਰ ਥੱਲੇ ਕਰ, ਚਲੋ।
ਮਸ਼ੀਨ ਨਹੀਂ ਖੁੱਲ੍ਹਦੀ।
ਨੱਪ ਦੇ ਪੈਰ ਨਾਲ, ਨੱਪ ਦੇ। ਦੋਵੇਂ ਨਾ ਪਾ ਲਾ ਤੂੰ ਵੀ।
ਉੱਪਰ ਚੜ੍ਹ ਕੇ ਝੋਕਾ ਲਾਈ ਜਾਂਦਾ।
ਖੁੱਲ੍ਹ ਗਿਆ, ਪਾਓ, ਕੱਢ ਕੇ ਪਾਓ। ਜੀ ਤਾਂਹ ਚੱਕਿਆ ਕਰ ਯਾਰ, ਇਹਨੂੰ ਪਾ ਫੇਰ ਇੱਕ ਵਾਰੀ, ਤਾਂਹ ਚੱਕ, ਤਾਂਹ ਚੱਕ, ਨਾਲ ਜੋੜ ਕੇ ਰੱਖੀ ਜਾਂਦਾ ਇੱਦਾਂ। ਚਲੋ।
ਇੱਕ ਮਿੰਟ, ਤਾਂ ਨਹੀਂ ਹੋਇਆ, ਰੁਕ ਜਾਓ।
ਉਹ ਪੈ ਗਿਆ ਪਾਨਾ, ਤਾਂਹ ਚੱਕਿਆ ਕਰ ਜੀ ਤੂੰ, ਤਾਂਹ ਨਹੀਂ ਚੱਕਦਾ, ਤਾਂਹ ਘੱਟ ਚੱਕਦਾ ਤੂੰ। ਪਿੱਛੇ ਆ, ਪਿੱਛੇ ਛੱਡ ਦੇ ਪਰ ਤੇਤੋਂ, ਉਧਰ ਭਾਰ ਪਵਾ। ਚਲੋ, ਚਲੋ, ਚਲੋ। ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ। ਬੈਕ ਕੇ ਕਿਹੜਾ ਦਈਆ, ਬਾਕੀ ਮਸ਼ੀਨ ਨੇ ਖੋਲ੍ਹ ਦੇਣਾ, ਪਾ ਬਹੁਤ ਇੱਕ ਕੀ ਗੇੜਾ ਕਾਕਾ, ਇੱਕ ਕੀ ਬਹੁਤ ਆ। ਚਲੋ। ਸਹੀ ਹੈ, ਸਹੀ ਹੈ, ਚੱਲ, ਚੱਲ।
ਰੋਕ ਲੈਂਦਾ ਕਰ। ਖਿੱਚ ਲੈ, ਖਿੱਚ ਲੈ ਗਲੇ ਨੂੰ।
ਨਟ ਗਰੀਸ ਲਾ ਕੇ ਲਾਏ ਹੋਏ ਨਾ।
ਗਰੀਸ ਲਾਈ ਤੇ ਫੇਰ ਨਟ ਖਰਾਬ ਨਹੀਂ ਹੁੰਦੇ।
ਉਦਾਂ ਖਰਾਬ।
ਗਰੀਸ ਤੋਂ ਬਗੈਰ ਚੂੜੀ ਖਰਾਬ ਹੁੰਦੀ ਆ, ਪਹਿਲੇ ਨਟ ਆ ਦੇਖ ਲਾ ਨਾਲ ਦੇ। ਗਰੀਸ ਗਲੂਸ ਲਾ ਕੇ ਰੱਖੋ, ਫੇਰ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਓਰੀਜਨਲ ਹੀ ਆ।
ਆਪਾਂ ਫੇਰ ਪਾਉਣੇ, ਫੇਰ ਗਰੀਸ ਕਰਕੇ ਹੀ ਆ। ਪਹਿਲੇ ਨਟ ਆ ਨਾਲ ਦੇ ਸਾਰੇ। ਫੜ ਲਾ ਮਸ਼ੀਨ, ਫੜ ਲਾ, ਪਰੇ ਕਰ। ਉਹਦੀ ਤਾਂ ਕਰਨੀ ਪੈਣੀ ਆ।
ਪਹਿਲਾਂ ਹੁਣ ਉਧਰਲਾ ਖੋਲ੍ਹ ਲੈਂਦੇ ਆ, ਇਕੱਠੇ ਕੱਢ ਦਾਂਗੇ ਫੇਰ ਦੋਨੇ।
ਇੱਕ ਢਿਮਰੀ ਲਾ ਦੇ ਜੀ ਉੱਪਰ ਇਹਨੂੰ, ਇੱਕ ਢਿਮਰੀ ਲਾ ਦੇ। ਲੈ ਫੜਾ ਮਸ਼ੀਨ ਫੜਾ।
ਢਿੱਲਾ ਕਰਨਾ ਪੈਣਾ।
ਉਹਦੇ ਲਾ ਦੇ, ਬਸ ਨਾਲ ਲਾ ਦੇ, ਬਸ ਇਦਾਂ ਹੀ। ਆਜੂ ਟਾਇਰ ਆ ਜਾਵੇ ਬਾਹਰ। ਬਸ ਬਹੁਤ ਆ, ਬਸ ਕਰ, ਲੈ ਚੱਲ ਉਧਰ ਚੱਲ। ਉਹਦੇ ਪਰ ਢਿੱਲਾ ਕਰਾ, ਪਰ ਚੱਲ ਕੇ। ਆ ਚੱਲ ਫੜਾ, ਅੱਗੇ ਨੂੰ ਖੋਲ੍ਹਣਾ ਉਹ।
ਅੱਗੇ ਨੂੰ।
ਆ ਅੱਗੇ ਰਾਡ ਲੈ ਚੱਲ, ਵੱਡਾ ਰਾਡ ਲੈ ਚੱਲ, ਮਸ਼ੀਨ ਬਾਅਦ ਚ ਲੈ ਕੇ ਚੱਲਦੇ ਆ। ਰਾਡ ਵਾਲੋ। ਕਿਹੜਾ?
ਵੇਟ।
ਮਸ਼ੀਨ ਲੈ ਚਲੋ, ਫੇਰ ਤਾਰ ਕੱਢ ਥੱਲੇ ਦੀ ਆਉਂਦੀ। ਮਸ਼ੀਨ ਲੈ ਚੱਲ ਥੱਲੇ। ਜੀ ਲੈ ਚੱਲ, ਰਾਡ ਵੀ ਲੈ ਚੱਲ, ਮਸ਼ੀਨ ਵੀ ਲੈ ਕੇ ਚੱਲ, ਕੁਰਸੀ ਵੀ ਲੈ ਕੇ ਚੱਲ। ਆ ਰੱਖ ਲਾ ਰਾਡ ਇੱਥੇ।
ਧਿਆਨ ਨਾਲ ਕਰ ਦੋ, ਟੁੱਟਾ ਹੋਇਆ।
ਉਹ ਪਰ ਤਾਂ ਸ਼ੂ ਨੂੰ ਨਾ ਬਣੀ, ਸ਼ੂ ਟੁੱਟਾ ਹੋਇਆ ਉਹਦਾ। ਕੱਲੀ ਮਸ਼ੀਨ ਕੱਢ ਲਾ ਬਾਹਰ, ਹੁਣ ਤਾਰ ਬਹੁਤ ਲੰਬੀ ਆ, ਪੈ ਜਾਣੀ ਤਾਰ ਇਹਨੂੰ। ਕੱਲੀ ਉਹ ਫੜ ਲਾ। ਆ ਖਿੱਚ ਲਾ, ਖਿੱਚ ਲਾ, ਇਹਨੂੰ ਖਿੱਚ ਲਾ। ਲੰਬੀ ਕਰ ਲਾ ਬਸ, ਸੌਖਾ ਰੂ ਖੋਲ੍ਹਣਾ, ਫੇਰ ਆਪਾਂ ਇੱਧਰੋਂ ਹੀ ਬਿੱਲ ਪਾ ਲੈਣਾ। ਹੋਰ ਖਿੱਚ ਲਾ, ਫਿਰ ਤਾਰ ਦੇਖਿਓ ਸ਼ੂ ਨਾਲ ਅਸੀਂ ਲੋਹੇ ਨਾਲ ਨਾ ਲੱਗ ਜਾ ਕਾਕਾ। ਹੋਰ ਖਿੱਚ ਲਾ, ਹੋਰ ਖਿੱਚ। ਬਸ ਬਹੁਤ ਆ। ਓਕੇ ਆ, ਰਹਿਣ ਦੇ ਬਸ। ਲੈ ਫੜ, ਖੋਲ੍ਹਦਾ ਮੈਂ।
ਤੁਸੀਂ ਖੋਲੋਗੇ?
ਖੋਲ੍ਹ ਦਿੰਦਾ, ਛੱਡ ਦੇ। ਗਰੀਸ ਲਾ ਲਾ ਜੀ ਇਹਨਾਂ ਨੂੰ ਵੀ। ਡੱਬਾ ਲਿਆ, ਗਰੀਸ ਲਾ ਸਾਰਿਆਂ ਨੂੰ। ਲਾ ਲਾ ਲਾ, ਉਹਨੂੰ ਲਾ ਦੇ। ਇਹਨੂੰ ਨੱਪ ਕੇ ਚੂੜੀ ਲਾਇਆ ਕਰ। ਆਪਾਂ ਇਹ ਕੱਸਣੇ ਨਟ, ਫੇਰ ਗਰੀਸ ਲਾ ਕੇ ਫੇਰ ਕੱਸਣੇ ਆ।
ਕੋਈ ਨਾ, ਲਾ ਦਾਂਗੇ।
ਗਰੀਸ ਦੀ ਬਦੌਲਤ ਦੇਖ ਲੈ, ਇਦਾਂ ਦੇ ਨਟ ਪਏ ਨਵੇਂ ਹਲੇ ਤੱਕ।
ਇਹ ਨਟ ਉਹਦਾ ਢਿੱਲੇ ਨਹੀਂ ਰੱਖੀ ਦੇ ਨਾ, ਇਹ ਪੂਰੇ ਕੱਸ ਕੇ ਰੱਖਣੇ ਚਾਹੀਦੇ।
ਇਹ ਥੋੜ੍ਹੇ ਢਿੱਲੇ ਰੱਖੀ ਦੇ ਆ। ਇਹ ਨਟ ਟਾਈਟ ਰੱਖੀ ਦੇ ਪੂਰੇ। ਉੱਪਰਲੇ ਵੇਟ ਦਾ ਵੀ ਟਾਈਟ ਕਰਨੇ ਪੈਂਦੇ ਆ। ਲੱਗ ਗਈ?
ਵੇਟ ਦਾ ਚਲੋ ਤਾਂ ਵੀ ਸਰ ਜਾਂਦਾ ਵਾ।
ਇੱਕ ਹੈ ਨਹੀਂ ਨਾ ਇੱਧਰ ਬੋਲਟ।
ਨਹੀਂ, ਨਹੀਂ, ਇੱਕ ਨਹੀਂ।
ਕੋਈ ਬਾਤ ਨਹੀਂ। ਪਿੱਛੋਂ ਮਾੜਾ ਤਾਂਹ ਤੱਕ ਜੀ ਦੁਕਾਨ ਨੂੰ ਨਟ ਨੂੰ। ਹੱਥ ਰੱਖਣਾ ਪੈਣਾ ਪਿੱਛੋਂ। ਹਾਂ, ਖੁੱਲ੍ਹ ਗਿਆ। ਖੁੱਲ੍ਹ ਗਿਆ, ਰਹਿਣ ਦੇ। ਬਾਹਰ ਨੂੰ ਖਿੱਚ ਕੇ ਖੋਲ੍ਹ ਇਹਨੂੰ। ਕਪੜਾ ਹੈਗਾ, ਕਪੜਾ ਦੇ।
ਆ ਪਿਆ। ਸ਼ੂ ਦੇ ਧਿਆਨ ਨਾਲ।
ਆ ਲੈ, ਚੱਕ ਨਟ। ਨਟ ਚੱਕ, ਨਟ ਚੱਕ, ਆ ਲੈ, ਕਪੜਾ ਦੇ ਮੈਨੂੰ। ਨਟ ਚੱਕ, ਉੱਤੇ ਰੱਖੀ ਜਾ, ਮਗਰਾੜ ਦੇ ਉੱਤੇ ਰੱਖ ਲਾ।
ਪਕੜ, ਕੱਢ ਲਾ, ਵਾਸਲ ਵੀ ਕੱਢ, ਵਾਸਲ ਵੀ ਕੱਢ।
ਸਰਵਾਇਆ ਹੋਣੇ ਨਾ।
ਚੱਕ ਚੱਕ, ਮਿੱਟੀ ਚੰਗਾ ਨਾਲ ਜਗਾਲ ਲੱਥ ਜੂਗਾ।
ਉੱਚੀ ਹੈ ਨਹੀਂ।
ਕੋਈ ਨਹੀਂ, ਨਹੀਂ ਹੈਗੀ ਤਾਂ। ਫੜ ਲਾ, ਫੜ ਲਾ, ਵੇਟ ਫੜ, ਵੇਟ ਪਕੜ, ਵੇਟ ਪਕੜ। ਇਹ ਤਾਂ ਉਦਾਂ ਵੀ ਨਾ ਖੋਲ ਕੇ ਸਾਫ਼ ਕਰ ਦੇਣੇ ਆ, ਤਾਂ ਹੀ ਤੇ ਜੰਗਾਲ ਪੈਂਦਾ ਪਿੱਛੇ ਯਾਰ, ਜੋ ਕਰ ਦੇਣੀ ਆਪਾਂ। ਚੱਲ ਲਾ ਲਾ ਚੱਕ ਕੇ ਦੋਵਾਂ ਥੱਲਾ ਅੱਗੇ ਨੂੰ ਪਾਲਾ ਅੰਦਰ ਹੱਥ ਦੋਵੇਂ।
ਲਾਏਂਗਾ ਫੜਾਂ?
ਹਾਂ ਹਾਂ, ਨਹੀਂ ਨਹੀਂ, ਲਾਣਾ ਆਰਾਮ ਨਾਲ, ਇੰਨਾ ਨੀ ਗਾ ਭਾਰਾ ਜ਼ਿਆਦਾ। ਦੋਵੇਂ ਤਾਂ ਚੱਕ ਕੇ ਖਿੱਚ ਲਾ ਬਾਹਰ ਨੂੰ ਬਸ।
ਚੱਲ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਧਰ ਲਿਆ ਪਿੱਛੇ ਦੂਰ ਜਾਂ ਇੱਥੇ ਰੱਖ ਦੇ ਉੱਥੇ। ਉਹ ਅਗਲੇ ਟਾਇਰ ਕੋ ਪਿੱਛੇ ਰੱਖੋ, ਅਗਲੇ ਟਾਇਰ ਦੇ ਨਾਲੇ ਦੇ ਟਰੈਕਟਰ ਇੱਧਰ ਰੱਖ ਇੱਥੇ। ਪਾ ਦੇ ਲੰਮਾ ਇੱਥੇ। ਪਾ ਦੇ, ਪਾ ਦੇ ਇੱਥੇ ਹੀ। ਛੱਡ ਦੇ ਬਸ। ਰਹਿਲ ਦੇ, ਰਹਿਲ ਦੇ, ਇਹੀ ਪਕੜ। ਉਹ ਨਟ ਚੱਕ।
ਆਹ ਨਟ ਕੱਢ ਦਵਾਂ?
ਨਟਵਾ ਉਠਾਵਾ ਰਹੇ ਹੋ। ਇੱਕ ਨਿਕਾਲ ਦੇ। ਚਲੋ ਰਾੜ ਲਾ ਆਪਣੇ, ਢਿੱਲੇ ਕਰ ਲਓ ਮਾੜੇ ਮਾੜੇ। ਜਾ ਫੜਾ।
ਹਲੋ।
ਲਿਆਓ, ਜਲਦੀ ਕਰੋ। ਟਾਇਟ ਰਹੇ ਨਟ, ਪਕੜ, ਪਕੜ, ਪਕੜ।
ਫੜੀ ਚੱਲ ਆਪਣੀ।
ਲਾ ਕੇ ਲਾਉਣੇ ਨਟ। ਖੋਲੇ ਨਹੀਂ ਨਾ ਵਾਹ ਦੇਣਾ ਦੇ। ਪਿਛਲੀ ਵਾਰੀ ਕਾਦੇ ਟਾਇਰਾਂ ਨਾਲ ਕੀਤਾ ਸੀ ਆਪਾਂ?
ਹਾਂ, ਉਦੋਂ ਮੱਕੀ ਤੋਂ ਪਹਿਲਾਂ ਪਵਾ ਕੇ ਲਿਆਂਦੇ ਸੀ।
ਆਹੋ, ਮੱਕੀ ਤੋਂ ਪਹਿਲਾਂ, ਹਾਂ, ਮੱਕੀ ਵੱਢਣ ਲੱਗੇ ਪਾਏ ਹੋਏ ਸੀਗੇ ਨਾ। ਭੱਜਦਾ ਹੈਗਾ ਉਧਰ ਨੂੰ। ਉਹ ਮੈਨੂੰ ਪਾਈ ਜਾਂਦਾ ਜੀ।
ਉਹ ਨਟ ਭਰਾਵਾ, ਉਹ ਆ। ਠੀਕ ਹੈ, ਇਨਵਿਜ਼ੀਬਲ ਉਹ ਨਟ।
ਪਿੱਛੇ ਕਰਦੇ ਇਹਨੂੰ ਹੁਣ ਤੂੰ। ਇੱਧਰ, ਇੱਧਰ ਰੱਖ, ਇੱਧਰ ਰੱਖ, ਇੱਧਰ ਰੱਖ, ਇੱਧਰ, ਇੱਧਰ।
ਲੋ ਵੀ ਮਿੱਤਰੋ, ਇੰਨਾ ਟਾਇਰ ਆ ਗਿਆ ਬਾਹਰ। ਪਹਿਲਾਂ ਇੰਨਾ ਸੀਗਾ ਟਾਇਰ ਬਾਹਰ, ਇੰਨਾ, ਤੇ ਹੁਣ ਇੰਨਾ ਆ ਗਿਆ।
ਯਾਰ, ਸੇਮ ਰੰਗ ਤਾਂ ਨਹੀਂ ਮਿਲਣਾ।
ਮਿਲ ਜਾਣਾ।
ਨਹੀਂ ਮਿਲਣਾ।
ਮਿਲ ਜਾਣਾ।
ਪਾਣੀ ਮਾਰ ਲਓ ਸਾਰਾ, ਟਰੈਕਟਰ ਨੂੰ ਮਾਰ ਦੋ, ਟਰੈਕਟਰ ਨੂੰ ਵੀ ਧੋ ਲਓ, ਤੈਨੂੰ ਵਾਰ ਵਾਰ ਮਾਰ ਕੇ।
ਟਾਇਰ ਵੀ ਧੋ ਲੈਣੇ।
ਕੱਲ੍ਹ ਨੂੰ ਕੱਸਾਂਗੇ।
ਹਾਂ, ਵੇਟ ਰੰਗ ਕਰਕੇ।
ਕੱਸਣੇ, ਰੰਗ ਕਰ ਲਈਏ ਸਾਰੇ ਸਵਾਰ ਕੇ ਨਾ ਨਟਾਂ ਨੂੰ ਵੀ, ਫੇਰ ਵਧੀਆ ਹੋ ਜੂ ਕੰਮ।
ਕਾਲਾ ਨਾ ਕਰ ਦਈਏ?
ਨਹੀਂ, ਨਹੀਂ।
ਕਾਲੇ ਅੱਗੇ ਸੋਹਣੇ ਲੱਗਦੇ ਨਾ।
ਆਹ ਨਹੀਂ ਕਰਨੇ, ਜਿੱਦਾਂ ਆਹ ਰੰਗ ਵਾ।
ਨਹੀਂ ਨਹੀਂ, ਇਹਦਾ ਜ਼ਿਆਦਾ ਗੂੜ੍ਹਾ ਹੋ ਗਿਆ।
ਤੇ ਫੇਰ ਇਹ ਕਿੱਦਾਂ ਕਰਾਂਗੇ?
ਇਹ ਕੋਈ ਨਾ, ਇਹ ਲਿਆਵਾਂਗੇ ਏਜੰਸੀ ਚੋਂ।
ਉਹਨਾਂ ਕੋਲ ਬਣਾ ਲੈਣਾ, ਗਲੀ ਵਾਲਿਆਂ ਕੋਲ।
ਹਾਂ।
ਹਨਾ?
ਉਹਨਾਂ ਨੂੰ ਕਹਿਣਾ ਸਾਨੂੰ ਥੋੜ੍ਹਾ ਫਿੱਕਾ ਪਾ ਕੇ ਦਿਓ ਇਹਦੇ ਵਿੱਚ।
ਲਾ ਦੇ ਮੇਰੀਆਂ ਸਾਰੀਆਂ ਗਰੀਸ ਲਾ ਜੀ।
ਇੱਧਰ ਵਾਲਾ ਵੀ ਹੋ ਗਿਆ ਜੀ।
ਬਾਹਰ ਕਾਫੀ ਹੋ ਗਿਆ ਯਾਰ, ਇਹਨਾਂ ਦੇ ਘਟ ਜਾਣੀ ਬਹੁਤ।
ਨਾਲੇ ਸੋਹਣਾ ਲੱਗਣ ਲੱਗ ਗਿਆ।
ਚੌੜਾ ਹੋਇਆ ਟਰੈਕਟਰ ਭੈਣ ਕਿੰਨਾ।
ਉਹ ਇਦਾਂ ਹੀ ਚਾਰ ਬਾਅਦ ਫੇਰ ਲੋੜ ਨਹੀਂ
ਅਰਜਨ ਦੇ ਮਗਰਾਟ ਹੀ ਛੋੜੇ ਆ।
ਅਰਜਨ ਦੇ ਉਹ ਟਾਇਰ ਥੋੜੇ ਹੋਰ ਹਿਸਾਬ ਦੇ ਆ ਭਰਾਵਾ। ਉਹ ਮਗਰਾੜ ਨਿੱਕਿਆ ਇਹਨੂੰ ਬਹੁਤ।
ਐਡੇ ਕੁ ਮਗਰਾਟ ਉਹਦੇ ਛੋੜੇ ਜੇ। ਉਹਦੇ ਟਾਇਰ ਬਾਹਰ ਕੱਢਦੀ, ਉਹਦੇ ਪੂਰੇ ਬਾਹਰ ਆਏ ਨੇ ਉਹਦੇ ਤਾਂ ਫੇਰ।
ਆਹ ਉਹ ਜਾ ਫਿਰ।
ਪਿੱਛੋਂ ਦੇਖਾਂ ਕਿੰਨਾ ਕੁ ਵੇਲਾ, ਪਿੱਛੋਂ ਦਿਖਾਈ ਮਗਰਾੜ ਚੋਂ ਬਣਾ ਵੀਡੀਓ ਵਿੱਚ ਕਿੰਨਾ ਦੂਰੋਂ ਬਣਾਉਣਾ ਉਹਦਾ ਬਾਹ ਵੇਲ, ਹੁਣ ਤਾਂ ਹੱਥ ਵੜ ਜਾਣਾ ਅੰਦਰ ਬਾਹ, ਉਦਾਂ ਹੀ ਸਾਫ਼ ਹੋ ਜਾ ਕਰਨਾ ਮਗਰਾੜ ਅੰਦਰੋਂ।
ਹੈਗਾ। ਲੈ।
ਸਹੀ ਆ, ਉਹਦਾ ਸਾਫ਼ ਨਹੀਂ ਹੁੰਦਾ ਕੱਜ ਕੱਜ।
ਆਹ ਕਾਕਾ ਨਾਲ ਕਹਿੰਦਾ ਵੇਲਾ ਬਣਾਉਣ ਲੱਗ ਕੇ ਤਾਂ ਸਾਰਾ ਰੰਗ ਖਰਾਬ ਹੋਇਆ। ਪੱਤ ਰੰਗ ਆਪਾਂ ਹੁਣੇ ਬਣਵਾ ਕੇ ਲਈਏ, ਕੱਲ ਐਤਵਾਰ ਆ,
ਹਾਂ, ਚਲੋ ਬਣਾ
ਆਹੋ ਬਣਵਾ
ਰੰਗ ਬਣਵਾ ਲਈਏ।
ਲਿਆ ਉਹਨੇ ਘਰ, ਕੱਲ ਲਵਾਂਗੇ।
ਆਹੋ, ਇਹਨੂੰ ਧੋ ਲਓ ਟਰੈਕਟਰ ਨੂੰ, ਸੁਜੀਤ ਪਾਣੀ ਮਾਰੀ, ਪਾਣੀ
ਹਾਂ, ਉਹਨੇ ਜਿਹੜਾ ਜੀਤ ਧੋ ਦਿੰਦਾ।
ਆ, ਮੈਂ ਧੋ ਦੇਣਾ
ਇੱਥੇ
ਮਾਰੀ, ਕੱਪੜਾ ਮਾਰ।
ਇੱਥੇ।
ਵੀ ਨਹੀਂ ਮਾਰੇ, ਬੁਰਸ਼ ਮਾਰਦੀ ਇੱਥੇ ਆ ਦੇ ਆ ਚੀਜ਼।
ਸਵੇਰੇ ਸਵੇਰੇ ਨਾ ਆਹ ਮਿੱਟੀ ਲਾ ਦੀ ਨਾ, ਸਵੇਰੇ ਸਵੇਰੇ ਰੰਗ ਕਰਕੇ ਆਪਾਂ ਫਿਰ ਵਧੀਆ ਤਰ੍ਹਾਂ ਬੁਰਸ਼ ਨਾਲ ਫੇਰ ਲਾ ਦੇਣਾ ਬਸ, ਇੱਕੋ ਕੋਟ ਹੀ ਕਰਨਾ ਬਸ।
ਤੇ ਸ਼ਾਮੀ ਵੇਟ ਕਰ ਦਾਂਗੇ, ਸ਼ਾਮੀ ਵੇਟ ਕਰ ਦਾਂਗੇ।
ਹਾਂ, ਰੰਗ ਕਰ ਸ਼ਾਮ ਨੂੰ ਕਰ ਦਾਂਗੇ, ਵੇਟ ਚੱਕ ਕੇ ਉਧਰ ਰੱਖ ਸਾਰੇ ਨਟ।
ਲਾਵਾਂ ਨਟ
ਨਟ ਕੇ ਉੱਤੇ ਪਿਆ ਜੀ ਤੇ ਉਹ ਵਾਲੇ ਚਾਰ ਚਾਰ ਨਟ ਉਹਦੇ ਢਿਮਰੀ ਲਾ ਕੇ ਟੂਲਾਂ ਲਾ ਲਾਣਾ ਲਾ।
ਇਹਦੇ? ਆਹ ਉੱਪਰੇ ਪਏ ਆ।
ਹਾਂ, ਨਟ ਲਾ ਪਹਿਲੋਂ ਸਾਰੇ ਨਟ ਲਾ ਮਾੜੇ ਮਾੜੇ, ਇੱਕ ਇੱਕ ਚੂੜੀ ਵਾਲਾ ਮਸ਼ੀਨ ਆਪੇ ਕਰ ਦੇਣੇ ਆ। ਬਸ ਬਸ ਬਸ, ਬਹੁਤ ਹੋਏ ਨੇ।
ਹਾਲੇ ਟਾਇਰ ਆਪਣਾ ਹੋਰ ਵੀ ਬਾਹਰ ਆ ਸਕਦਾ।
ਨਹੀਂ ਨਹੀਂ, ਬਹੁਤ ਆ, ਜ਼ਿਆਦਾ ਭੈੜਾ ਲੱਗਣਾ ਯਾਰ ਮੁੜ। ਉਹ ਤਾਂ ਪਲੇਟਾਂ ਅੰਦਰ ਕਰਕੇ ਹੋਰ ਕੱਢ ਲਾ ਭਾਵੇਂ, ਪਲੇਟਾਂ ਅੰਦਰ ਕਰ ਦੇ।
ਹਾਂ, ਆਹ ਦੇਖੋ, ਇੰਨਾ ਇੰਨਾ ਬਾਹਰ ਆ ਜਾਣਾ, ਇੰਨਾ ਇੰਨਾ ਬਾਹਰ ਆ ਜਾਣਾ।
ਉਹ ਇੰਨਾ ਨਹੀਂ ਕੱਢਣਾ ਨਹੀਂ ਨਾ ਆਪਾਂ, ਇੰਨਾ ਨਹੀਂ ਕੱਢਣਾ ਬਾਈ, ਇੰਨਾ ਨਹੀਂ ਆਪਾਂ ਨੂੰ ਨੀ ਚੰਗਾ ਲੱਗਦਾ ਉਹ ਜਲੂਸ ਨਹੀਂ ਨਾ ਕੱਢਣਾ।
ਉਹ ਇੰਨਾ ਹੀ ਸਹੀ ਆ।
ਆ ਹੋਣਾ ਵੀ ਆ, ਪਰ ਤਾਂ ਵੀ ਆ ਦੇਖ ਲਓ, ਬਹੁਤ ਵਧੀਆ ਲੱਗਣ ਲੱਗ ਗਿਆ।
ਇਹ ਇੰਚ ਇੰਚ ਨਾਲ ਫਰਕ ਪੈਂਦਾ ਸਲਿੱਪ ਦਾ। 4 ਇੰਚ ਆ ਗਿਆ, 4 ਇੰਚ
ਅੱਗੇ ਇੰਨਾ ਗੁੰਗਲ ਇੱਕ ਦੋ ਡੱਬੇ ਹੁੰਦੇ ਸੀ ਬਾਹਰ।
ਪਤਾ ਮੈਨੂੰ ਹੋ ਗਿਆ ਫਰਕ ਬਹੁਤ ਆ। 4 ਇੰਚ ਬਾਹਰ ਹੋ ਗਿਆ ਰਿਮ। ਕਰ ਮਸ਼ੀਨ ਫੜ,
ਕੱਪੜਾ ਕਿੱਧਰ ਗਿਆ?
ਉਹ ਲਿਆ ਕਪੜਾ ਜਾ ਕੇ।
ਇੱਥੇ ਦਾ ਯਾਰ ਹਨਾ,
ਵੇਟ ਲਾ ਲੈਂਦੇ, ਦੇਖੀ ਵੇਟ ਲਾ ਕੇ ਇੱਕ ਵਾਰ ਵੇਟ ਦੇ ਲਾ ਨਾਲ ਕੀ ਕਹਿੰਦਾ ਉਹ ਦੇਖਦੇ ਆ। ਪਰ ਸੱਚ ਕਿਨਾਰੀਆਂ ਦੇ ਰੰਗ ਨਹੀਂ ਭੈੜਾ ਲੱਗਦਾ, ਰੰਗ ਕਰਨਾ ਹੀ ਪੈਣਾ।
ਇੱਥੇ ਦਾ। ਹਾਂ, ਇੱਥੇ ਜ਼ਰੂਰੀ ਆ, ਆ ਇਹਦੇ ਵਿੱਚ।
ਆਹ ਕਿਨਾਰੀਆਂ ਘਸ ਗਈਆਂ ਸਾਰੀਆਂ। ਉਹ ਵੀ ਹੈਗਾ ਤਾਂ ਸਾਈਡਾਂ ਤੇ ਹੈ ਹੀ ਨਹੀਂਗਾ। ਥੱਲੇ ਵਾਲਾ ਬਟਨ ਆ ਕੇ ਦੇਖ ਲਈ ਕਿੱਧਰ ਨੂੰ ਘੁੰਮਦਾ ਹੀ ਆ।
ਰੰਗ।
ਪਰੇ ਉਹਨੂੰ ਹੁਣ ਕਰਾ ਦੇ ਕੜ ਕੜ, ਕੋਈ ਨਹੀਂ ਕਰ ਲੈਣਾ ਕਹਿੰਦਾ ਕੜ ਕੜ। ਹਾਂ, ਏਦਾਂ ਕਰ ਲੈਂਦਾ ਕਰ, ਫੇਰ ਟਾਈਟ ਹੋ ਜਾਂਦਾ ਉਹ। ਧੱਕ ਕੇ ਰੱਖਿਆ ਕਰ ਪੂਰੀ। ਓਹੋ,
ਰੁਕੋ ਰੁਕੋ, ਨਹੀਂ ਤੂੰ ਸੀਰੀਅਸ ਹੀ ਲਈ ਜਾਨਾ।
ਕੱਸੀ ਆ ਕਰ, ਕੋਈ ਨਹੀਂ ਉਹ। ਚੱਲ ਮੁੜ ਕੇ ਮੈਂ ਰਾੜ ਮਾਰਦਾ ਬਸ। ਹੋ ਗਏ, ਹੋ ਗਏ ਬਸ, ਉਧਰ ਲੈ ਜਾ।
ਚਲਿਏ ਉਧਰ, ਚੱਲ ਵੜ ਤਾ ਥੱਲੇ।
ਹਾਂ, ਲੈ ਚੱਲ, ਥੱਲੇ ਦੀ ਕੱਢ ਲੈਣਾ ਉਧਰ। ਲਾ ਨਟ ਪਹਿਲੋਂ, ਨਟ ਲਾ ਪਹਿਲੋਂ ਸਾਰੇ, ਗਰੀਸ ਲਾ ਕੇ ਤੇ ਗਰੀਸ ਲਾ ਕੇ ਨਟ ਲਾ ਸਾਰੇ।
Thumbs up. ਮਨੀਮ ਕਿੱਦਾਂ ਹੈ?
ਮੈਂ ਇੱਧਰ ਗਰੀਸ ਲਾਇਆ ਸੀਗਾ, ਗਰੀਸ ਲਾਇਆ ਸੀਗਾ ਇੱਧਰ।
ਹਾਂ ਹਾਂ, ਗਰੀਸ ਲਾਤੀ ਮੈਂ ਪਹਿਲਾਂ ਹੀ। Thumbs up.
ਕਿੱਦਾਂ, ਸਹੀ ਆ ਹੁਣ?
ਸਹੀ ਆ, ਸਹੀ ਆ।
ਕੀ ਹਾਲ ਚਾਲ ਦੋਸਤੋ?
ਠੀਕ ਹਾਲ ਜੋ।
ਕੀ ਹਾਲ ਚਾਲ ਦੋਸਤੋ?
ਠੀਕ ਆ ਭਾਜੀ, ਠੀਕ ਆ ਜੀ।
ਇੱਕ ਨਟ ਲਿਆ ਕੇ ਆਪਣਾ ਲਾ ਕੇ ਦੇਖਣਾ ਵੇਟ ਕੀ ਹਿਸਾਬ ਕਿਤਾਬ, ਕੀ ਲੁੱਕ ਹੁੰਦੀ ਇਹਦੀ। ਨਾਲੇ ਕੱਪੜਾ ਮਾਰ, ਕੱਪੜਾ ਵੀ ਲਿਆ ਕੇ ਆਉਣਾ ਟ੍ਰੇਨ ਨੂੰ ਇੱਧਰ। ਉਹ ਤਾਂ ਪੀਲੇ ਚ ਆਪਾਂ ਚਿੱਟਾ ਪਾ ਲਿਆ, ਆਪ ਹੀ ਆਪਾਂ ਬਣਾ ਸਕਦੇ, ਪਰ ਚਿੱਟਾ ਨਾ ਲੈਣਾ। ਮੈਂ ਪੀਲਾ ਨਹੀਂ ਨਾ ਚਿੱਟਾ ਲੈ ਆਈਏ।
ਆਹ ਦੇਖੋ ਜੀ, ਆਹ ਇੱਕ ਬਣਾਇਆ ਨਵਾਂ ਆਪਾਂ AS tractor bumper ਤੋਂ। ਆਹ ਲਾਇਆ ਜੀ ਪ੍ਰੋਜੈਕਟਰ, ਇਹਦੇ ਵਿੱਚੋਂ ਲੇਜ਼ਰ ਵੀ ਨਿਕਲਦੀ ਆ, ਰੈੱਡ ਕਲਰ ਵੀ। ਹੋ ਗਿਆ ਜੀ ਰੰਗ ਹੁਣ। ਵੇਟ ਵੂਟ ਵੀ ਕੱਸਤੇ ਆ, ਇੱਦਾਂ ਦਾ ਲੱਗਣ ਦਿਆ। ਇੰਨਾ ਫਰਕ ਪੈ ਗਿਆ। ਅੱਗੇ ਇੱਦਾਂ ਦੋ ਉਂਗਲਾਂ ਨਹੀਂ ਪੈਂਦੀਆਂ, ਹੁਣ ਇੰਨਾ ਫਰਕ ਪੈ ਗਿਆ।